ਸ਼ਰਾਬ ਤਾਂ ਸਾਰਿਆਂ ਨੂੰ ਪਤਾ ਵੀ ਕਿੱਦਾਂ ਬਣਦੀ ਹੈਗੀ। ਜਿਹੜੀ ਆਪਣੀ ਸ਼ਰਾਬ ਵਾਲੀਆਂ ਬੋਤਲਾਂ ਨੇ, ਕਿਸੇ ਨੂੰ ਪਤਾ ਵੀ ਉਹ ਕਿੱਦਾਂ ਬਣਦੀਆਂ ਨੇ? ਤੇ ਆਪਾਂ 1 ਰੁਪਏ ਤੇ 2 ਰੁਪਏ ਦੀ, 2.5 ਰੁਪਏ ਦੀ ਬੋਤਲ ਉਹ ਕਬਾੜੀਆਂ ਨੂੰ ਵੇਚ ਦਿੰਦੇ ਹਾਂ, ਤੇ ਉਹ ਕਬਾੜੀਆ ਉਸ ਬੋਤਲਾਂ ਦਾ ਕੀ ਕਰਦਾ ਗਾ, ਆਓ ਆਪਾਂ ਇਸ ਵੀਡੀਓ ਰਾਹੀਂ ਦੇਖਦੇ ਹਾਂ। ਸਭ ਤੋਂ ਪਹਿਲਾਂ ਤੁਹਾਨੂੰ ਆਹ ਵਾਈਟ ਢੇਰ ਦੀਂਹਦਾ ਗਾ ਜਿਹੜਾ, ਇਹ ਚੂਨਾ ਪੱਥਰ ਹੈਗਾ, ਜਿਹੜਾ ਕਿ ਆਪਣੇ ਕੰਚ ਦੇ ਵਿੱਚ ਮਿਲਾਵਟ ਹੁੰਦੀ ਹੈਗੀ। ਇਹਨੂੰ ਚੂਨਾ ਪੱਥਰ ਕਹਿੰਦੇ ਨੇ, ਵਾਈਟ ਚੂਨਾ ਪੱਥਰ। ਇਹਨੂੰ ਪਹਿਲਾਂ ਤਾਂ ਪੂਰਾ ਬਰੀਕ ਛਾਣ ਕੇ ਇਹਨੂੰ ਇੱਕ ਬੈਲਟ ਦੀ ਸਹਾਇਤਾ ਨਾਲ ਇੱਕ ਭੱਠੀ ਦੇ ਵਿੱਚ ਲਿਜਾਇਆ ਜਾਊ। ਉਹਦੇ ਵਿੱਚ ਜਿਹੜੇ ਕਬਾੜੀਏ ਆਪਣੇ ਟੁੱਟਿਆ ਪੁਰਾਣਾ ਲੋਹੇ ਵਾਲੇ ਕਬਾੜੀਏ ਕੰਚ ਦੀਆਂ ਬੋਤਲਾਂ ਖਰੀਦਦੇ ਨੇ, ਉਹਦੇ ਵਿੱਚ ਸਾਰੀਆਂ ਬੋਤਲਾਂ ਨੂੰ ਸਿੱਟ ਕੇ ਉਹਦਾ ਭੂਰਾ ਝੋਰਾ ਕੱਢ ਲੈਣਗੇ। ਮਤਲਬ ਕਿ ਉਹਨੂੰ ਬਰੀਕ ਟੋਟਿਆਂ ਦੇ ਵਿੱਚ, ਉਹਦੇ ਵਿੱਚ ਬੈਲਟ ਦੇ ਵਿੱਚ ਬਰੀਕ ਟੋਟੇ ਕਰਕੇ ਉਹਨੂੰ ਉਹਦੇ ਵਿੱਚ ਬੈਲਟ 'ਤੇ ਚਾੜ੍ਹੀ ਜਾਣਗੇ। ਉਹ ਬੈਲਟ ਸਿੱਧਾ ਜਾਂਦੀ ਹੈਗੀ ਆਪਣੀ ਹੀਟ ਵਿੱਚ, ਮਤਲਬ ਕਿ ਜਿੱਥੇ ਅੱਗ ਹੁੰਦੀ ਹੈਗੀ ਪੂਰੀ ਅੱਗ ਦੇ ਵਿੱਚ ਜਾ ਕੇ ਦੇਖੋ ਤੁਸੀਂ, ਹੀਟ ਦੇ ਵਿੱਚ ਲਿਜਾਈ ਜਾਂਦੀ ਨੂੰ। ਪਹਿਲਾਂ ਇਹਨੂੰ ਬਰੀਕ ਕਰ ਲੈਣਗੇ ਪੂਰਾ, ਝੋਰੇ ਦੇ ਵਿੱਚ ਮਿਲ ਜੂਗੀ ਉਹ ਜਿਹੜਾ ਆਪਣਾ ਮਤਲਬ ਕੰਚ ਦੀਆਂ ਬੋਤਲਾਂ ਦਾ ਚੂਰਾ ਗਾ, ਉਹ ਵਾਈਟ ਚੂਨੇ ਦੇ ਵਿੱਚ ਮਿਲ ਕੇ। ਚੈੱਕ ਕਰੋ ਉਹਨੂੰ ਇੱਕ ਮਤਲਬ ਕਿ ਜਿਹੜਾ ਕਿ ਪੂਰਾ 1000 ਸੈਲਸੀਅਸ ਤੋਂ ਵੀ ਜ਼ਿਆਦਾ ਟੈਂਪਰੇਚਰ ਦੇ ਵਿੱਚ ਦੀ ਲੰਘਾਇਆ ਜਾਂਦਾ ਗਾ। ਦੇਖੋ ਪਹਿਲਾਂ ਇਹ ਟੈਂਪਰੇਚਰ ਦੇਖੋ ਤੁਸੀਂ ਇਹਦਾ, ਉਦੋਂ ਬਾਅਦ ਉਹਦੇ ਵਿੱਚ ਇੱਕ ਲਾਵਾ ਨਿਕਲਦਾ। ਉਹ ਟੈਂਪਰੇਚਰ ਵਿੱਚ ਇੱਕ ਜਿਹੜਾ ਆਪਣਾ ਚੂਨਾ ਦਾ ਪੱਥਰ ਹੁੰਦਾ, ਉਹਦੇ ਵਿੱਚ ਰਲ ਕੇ ਕੰਚ ਆ ਨਾ, ਉਹਦੇ ਵਿੱਚ ਇੱਕ ਲਾਵਾ ਨਿਕਲਦਾ। ਉਦੋਂ ਬਾਅਦ ਉਹਨੂੰ ਮਸ਼ੀਨ ਦੇ ਰਾਹੀਂ ਬੋਤਲ ਦਾ ਸ਼ੇਪ ਦਿੱਤਾ ਜਾਂਦਾ। ਬੋਤਲ ਦਾ ਸ਼ੇਪ ਦੇਣ ਤੋਂ ਬਾਅਦ ਉਹਨੂੰ ਇੱਕ ਬੈਲਟ ਦੀ ਸਹਾਇਤਾ ਨਾਲ ਠੰਡਾ ਹੋਣ ਵਾਸਤੇ ਲੰਘਾ ਦਿੱਤਾ ਜਾਂਦਾ। ਜਿਹੜੀ ਬੋਤਲ ਖਰਾਬ ਹੁੰਦੀ ਹੈਗੀ, ਉਹ ਬੋਤਲ ਅਲੱਗ ਨਿਕਲ ਜਾਂਦੀ ਹੈਗੀ। ਪਹਿਲਾਂ ਉਹਨੂੰ ਠੰਡਾ ਇੱਕਦਮ ਨਹੀਂ ਕਰਦੇ, ਇੱਕਦਮ ਠੰਡਾ ਹੋਣ ਕਾਰਨ ਵੀ ਇਹ ਫੁੱਟ ਜਾਂਦੀ ਹੈ। ਇੱਕਦਮ ਠੰਡਾ ਕਰਤਾ, ਇਹ ਇੱਕਦਮ ਫੁੱਟ ਜੂਗੀ ਇਹ। ਉਦੋਂ ਬਾਅਦ ਉਹਨੂੰ ਗਰਮ, ਮਤਲਬ ਕਿ ਹੌਲੀ ਹੌਲੀ ਟੈਂਪਰੇਚਰ ਦੇ ਵਿੱਚ ਲੰਘਾਈ ਜਾਊਗਾ, ਅਲੱਗ-ਅਲੱਗ ਟੈਂਪਰੇਚਰ ਵਿੱਚ ਦੀ। ਪਰ ਉਹਨੂੰ ਇੱਕਦਮ ਠੰਡਾ ਨਹੀਂ ਕਰ ਸਕਦੇ, ਕਿਉਂਕਿ ਜੇ ਇੱਕਦਮ ਠੰਡਾ ਕਰਤਾ ਸ਼ੀਸ਼ੇ ਦੇ ਵਿੱਚ ਤਰੇੜ ਆ ਜੂਗੀ। ਉਸ ਤੋਂ ਬਾਅਦ ਇਹਨੂੰ ਠੰਡਾ ਹੋਣ ਤੋਂ ਬਾਅਦ ਉਹਨੂੰ ਅਲੱਗ-ਅਲੱਗ ਛਾਂਟੀ ਕੀਤੀ ਜਾਂਦੀ ਹੈਗੀ ਵੀ ਗੋਲ ਕਿਹੜੀ ਹੈਗੀ, ਚੌਰਸ ਕਿਹੜੀ ਹੈਗੀ। ਉਹਦੇ ਸਾਈਜ਼ ਦੇ ਹਿਸਾਬ ਨਾਲ ਉਹਦੇ 'ਤੇ ਨਿਪਲ ਚਾੜ੍ਹ ਚਾੜ੍ਹ ਦੇਖਦੇ ਨੇ ਵੀ ਇਹ ਚੜ੍ਹ ਜੂ। ਜਿਹੜੀ ਖਰਾਬ ਬੋਤਲ ਹੁੰਦੀ ਹੈ, ਉਹਨੂੰ ਕੱਢ ਦਿੰਦੇ ਨੇ। ਉਦੋਂ ਬਾਅਦ ਦੇਖੋ ਬਈ ਕੀ ਕਰਦੇ ਨੇ, ਉਹਨੂੰ ਸਾਫ਼ ਕਰਦੇ ਨੇ ਉਹਨੂੰ, ਮੇਰੇ ਹਿਸਾਬ, ਹਾਂ, ਸਾਫ਼ ਕਰਦੇ ਨੇ ਉਹਨੂੰ, ਚੰਗੀ ਤਰ੍ਹਾਂ ਧੋ ਕੇ ਸਾਫ਼ ਕਰਦੇ ਨੇ। ਉਦੋਂ ਬਾਅਦ ਉਹਦੀ ਪੈਕਿੰਗ ਕਰਦੇ ਨੇ। ਦੇਖੋ ਜੀ, ਪੈਕਿੰਗ ਕਰਕੇ ਇਹ ਦਾਰੂ ਦੀਆਂ ਬੋਤਲਾਂ, ਇਹਦੇ ਵਿੱਚ ਦਾਰੂ ਪਾਉਣ ਲਈ ਤਿਆਰ ਹੋ ਗਈ ਇਹ। ਇਹਦੇ 'ਤੇ ਮਾਰਕਰ ਰੱਖ ਕੇ ਉਹਨੂੰ ਡੱਬੇ ਦੇ ਵਿੱਚ ਰੱਖ ਕੇ ਉਦੋਂ ਬਾਅਦ ਇਹਦਾ ਸਾਈਜ਼ ਚੈੱਕ ਕੀਤਾ ਜਾਂਦਾ ਗਲੇ ਦਾ ਵੀ ਸੈੱਟ ਆ ਸਾਈਜ਼, ਛੋਟਾ ਵੱਡਾ ਸਾਈਜ਼ ਤਾਂ ਨਹੀਂ। ਜੇ ਕਿਸੇ ਦਾ ਵੱਡਾ ਜਾਂ ਛੋਟਾ ਸਾਈਜ਼ ਹੁੰਦਾ ਗਾ ਤਾਂ ਉਹ ਬੋਤਲ।